ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚਿਆ ਹੋਇਆ ਜੀ ਮੈਂ ਇਸ ਸਮੇਂ ਖੇਤ ਦੇ ਵਿੱਚ ਪੋਲਟਰੀ ਫਾਰਮ ਦੇ ਕੋਲ, ਜਿੱਥੇ ਆਪਣੇ ਕੋਲ ਨੇਪਾਲੀ ਲੇਬਰ ਰਹਿੰਦੀ ਹੈ। ਅਤੇ ਇਹਨਾਂ ਨੇ ਰਾਤੀ ਮੈਨੂੰ ਸੱਦਿਆ ਸੀਗਾ। ਪਹਿਲਾਂ ਤਾਂ ਕਹਿੰਦੇ ਵੀ ਹਿਸਾਬ ਕਿਤਾਬ ਕਰਨਾ ਹੈ, ਵੀ ਸਾਡਾ ਹਿਸਾਬ ਕਿਤਾਬ ਕਰ ਜਾਓ। ਫਿਰ ਇਹਨਾਂ ਨੇ ਕੁਛ ਦੁਕਾਨ ਦਕੂਨ ਤੋਂ ਵੀ ਸਮਾਨ ਲਿਆਂਦਾ ਹੋਇਆ ਸੀਗਾ, ਉਹ ਵੀ ਵਿੱਚੇ ਹੋ ਗਿਆ। ਕੁਛ ਮੇਰੇ ਤੋਂ ਫੜੇ ਹੋਏ ਸੀ ਸਟਾਰਟਿੰਗ ਦੇ ਵਿੱਚ ਇਹਨਾਂ ਨੇ, ਉਹ ਵੀ ਨਿਬੇੜਤਾ। ਜਾਣੀ ਕੁੱਲ ਮਿਲਾ ਕੇ ਇਹਨਾਂ ਨੇ ਬਾਈ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ ਵਿੱਚ ਇਕੱਲੇ ਇਕੱਲੇ ਪਰਸਨ ਨੂੰ ਪੈਸੇ ਆ ਗਏ ਸੀਜ਼ਨ ਦੇ। ਉਹ ਤੋਂ ਬਾਅਦ ਵਿੱਚ ਹੁਣ ਚਾਰ ਪੰਜ ਦਿਨ ਹੋ ਗਏ, ਵਿੱਚ ਰੇਹ ਰੂਹ ਜਿਹਾ ਪਾ ਰਹੇ ਹਾਂ, ਵਿੱਚ ਗੰਨੇ ਦੀ ਗੁਡਾਈ ਜਿਹੀ ਚੱਲ ਰਹੀ ਹੈ, ਉਹ ਇਹਨਾਂ ਦੇ ਐਕਸਟਰਾ ਹੋ ਜਾਣੇ ਆ। ਵਿੱਚ ਨੂੰ ਦੋ ਤਿੰਨ ਬੰਦੇ ਚਲੇ ਗਏ ਅਤੇ ਉਹਨਾਂ ਦੇ ਘੱਟ ਬਣੇ ਸੀਗੇ। ਯਾਨੀ ਸਾਰਾ ਹਿਸਾਬ ਕਿਤਾਬ ਜੇ ਆਪਾਂ ਨੇ ਨਿਬੇੜਤਾ ਸੀ ਇਹਨਾਂ ਦੇ ਨਾਲ ਲੱਗ ਕੇ। ਅਤੇ ਹੁਣ ਮੈਂ ਮਾਰਨਿੰਗ ਟਾਈਮ ਖੇਤ ਦੇ ਵਿੱਚ ਗੇੜਾ ਮਾਰਨ ਆਇਆ ਤਾਂ ਤਾਂ ਮੈਨੂੰ ਬੜਾ ਪਿਆਰਾ ਲੱਗਿਆ ਸਾਡਾ ਮਧੂ ਬੈਠਾ ਲੰਗਰ ਪਾਣੀ। ਇਹ ਇਹਦੀ ਡਿਊਟੀ ਇਹੀ ਸੀਗੀ, ਇਹ ਲੰਗਰ ਪਾਣੀ ਉਹ ਛਕਾਉਂਦਾ ਸਾਰਿਆਂ ਨੂੰ। ਯਾਰ ਗੋਲ ਗੋਲ ਰੋਟੀਆਂ, ਇੰਨੀਆਂ ਘੈਂਟ ਰੋਟੀਆਂ ਬਣਾਉਂਦਾ, ਮੈਂ ਕਹਿੰਦਾ ਵੀ ਬੀਬੀਆਂ ਭੈਣਾਂ ਸਾਰੀਆਂ ਫੇਲ ਕਰਤੀਆਂ ਪੰਜਾਬ ਵਾਲੀਆਂ ਨੇ। ਇੰਨੀਆਂ ਮਤਲਬ ਕਿ ਰੋਟੀਆਂ ਵੀ ਗੋਲ ਅਤੇ ਫੁੱਲਮੀਆਂ ਸਾਰੀਆਂ, ਐਨ ਫੁੱਲ ਫੁੱਲ ਕੇ ਉੱਪਰ ਉਹਦੇ ਬਾਰੇ ਫੁਲਾਉਂਦਾ ਇਹ। ਇਹ ਦੇਖਿਓ ਹੁਣ ਤੁਸੀਂ, ਇਹ ਐ ਐ ਐ ਚੱਲ ਫੁੱਲ ਗਈ, ਚੱਲ ਬਈ ਬਾਈ ਉੱਪਰੇ ਫੁਲਾਤੀ ਰੋਟੀ, ਚੱਕ ਤੇ ਫੱਟੇ। ਥੋੜ੍ਹਾ ਜਿਹਾ ਮੱਖੀਆਂ ਮੁੱਖੀਆਂ ਤੰਗ ਕਰਦੀਆਂ ਇਹਨੂੰ, ਪਰ ਕਹਿੰਦੇ ਭਾਈ ਇੱਕ ਨਹੀਂ ਚੱਲਦਾ ਸਾਡੇ ਤਾਂ। ਅਤੇ ਦੇਖ ਲਓ ਕਿਹੜੇ ਹਿਸਾਬ ਨਾਲ ਰੋਟੀ ਫੁੱਲ ਗਈ। ਚੱਲ ਲਾਤੀ ਢੇਰੀ ਥੱਲੇ ਸਾਫ਼ ਕਰਕੇ। ਕਿੰਨੀ ਰੋਟੀ ਪਕਾਉਂਦਾ ਹੁੰਦਾ ਫਿਰ?
हम्म,
कितना रोटी पकाता है
आठ आठ नौ रोटी खाता था।
एक बंदे का?
हाँ।
आठ नौ रोटी एक बंदे का हो गया। अभी नौ बंदा तो सारे ही है ना, तीन बंदा तो
हम्म, फिर शाम को दोपहर को भी खाएगा।
इसी में से खाएगा, वही आठ नौ हो जाएगा।
हाँ।
फिर शाम को चावल बनेगा ना।
हाँ, शाम को दाल चावल सब्जी।
दाल, हाँ रोटी भी बनता है आपको?
शाम को रोटी नहीं खाता है।
हाँ दाल चावल चलेगा, दाल चावल या एक सब्जी और कोई है।
हाँ।
ठीक है ठीक है ठीक है ठीक है। ਹੁਣ ਦੇਖੋ ਤੁਹਾਡੇ ਸਾਹਮਣੇ ਰੋਟੀ ਐਨ ਗੋਲ ਪੂਰੀ ਚੱਕ ਉੱਪਰ, ਨਾਲੇ ਪਤਲੀ। ਮੈਂ ਇੱਕ ਦਿਨ ਖਾ ਕੇ ਵੀ ਦੇਖੀ ਸੀ, ਅੱਜ ਮੇਰਾ ਮੂਡ ਫੇਰ ਬਣਦਾ ਖਾਣ ਨੂੰ, ਖਾਵਾਂਗੇ। क्या बनाया आज सब्जी? क्या बनाया?
आज लौकी का सब्जी।
लौकी का सब्जी।
हाँ।
ਇਹ ਸਬਜ਼ੀ ਬਣਾਉਂਦੇ ਆ ਥੋੜ੍ਹੀ, ਪਰ ਬਣਾਉਂਦੇ ਆ ਸਵਾਦ, ਥੋੜ੍ਹੇ ਜਿਹਾ ਨਮਕ ਕਰਕੇ ਤੇਜ਼, ਫਿਰ ਐਨ ਚਟਣੀ ਵਾਂਗੂ ਖਾ ਹੁੰਦੀ ਹੈ ਨਜ਼ਾਰੇ ਵਾਲੀ ਐਨ ਪੂਰੀ।
बंदे खाने को चटकार खोजता है, जो नमक खोजता है उसमें रहना चाहिए थोड़ा ज़्यादा, और मिर्च भी रहना चाहिए, ऐसा कुछ तीखा।
हाँ चटकार, हाँ हाँ ये हाँ, फिर बाटी भरने की जरूरत नहीं है, फिर एक कड़छी से चल जाता है काम, है ना। <laughs> रात कहाँ पे जाने को बोलता था तू, कहाँ पे जाना है?
रात को
बोल नहीं रहा कि कौन से मंदिर की बात कर रहा था, कहाँ पे जाना है?
मैं तो सोचा था केदारनाथ जाऊंगा।
केदारनाथ?
हाँ जी।
यार केदारनाथ तो उत्तराखंड में पड़ जाता है।
वही तो पता कर रहा हूँ किधर को पड़ता है, मेरे को पता नहीं, बस मोबाइल में देखा, फोन में देखा है तो मेरे को मन कर दिया कि देख।
ਅੱਛਾ, ਤੇਰੇ ਕੋ ਮਨ ਕਰ ਦਿਆ ਹੈ, ਕਿਆ ਬਾਤ ਹੈ ਜੀ। ਇਹਦਾ ਮਨ ਕਰਦਾ ਮੁੰਡੇ ਦਾ ਕੇਦਾਰਨਾਥ ਜਾਣ ਨੂੰ ਹੈ। ਹੁਣ ਕੇਦਾਰਨਾਥ ਯਹਾਂ ਸੇ ਪਹਿਲੇ ਕੇਦਾਰਨਾਥ ਆਉਂਦਾ ਜਿੱਦਾਂ ਜੀ ਆਪਾਂ ਹਜੂਰ ਸਾਹਿਬ ਨੂੰ ਜਾਂਦੇ ਆ ਸਿੱਖ ਭਾਈਚਾਰਾ, ਤਾਂ ਉਹ ਰਸਤੇ ਦੇ ਵਿੱਚ ਤੇ ਇੱਕ ਜਗ੍ਹਾ ਤੇ ਰਸਤਾ ਫੜਦਾ ਕੇਦਾਰਨਾਥ ਨੂੰ। ਗਿਆ ਮੈਂ ਵੀ ਨਹੀਂ ਹੈ ਕਦੇ, ਜਾਣ ਦਾ ਮਨ ਤਾਂ ਹੈਗਾ ਤਾਂ, ਪਰ ਮੈਨੂੰ ਇਹ ਨਹੀਂ ਪਤਾ ਵੀ ਕੇਦਾਰਨਾਥ ਦੇ ਵਿੱਚ क्या क्या है वहाँ पे। केदारनाथ में क्या मंदिर मुंदिर है किसी चीज का?
हाँ जी, मंदिर है।
किसका?
शंकर जी का है, भोलेनाथ।
अच्छा, शंकर का। यार उसको तो मैं भी बड़ा लाइक करता हूँ शंकर भगवान को यार।
हम्म।
हाँ, ये तो बनाते हैं मूड यार, देखते हैं यार साला क्या करें, किधर किधर से उल्टा होया हुआ काम। अभी उसका काम चल गया, अभी देखेंगे।
हाँ जी।
अभी पहले वो वो करना है, जीरी का पौध नहीं बीजना है, पौध बीजना है।
हम्म।
तुम्हारे साथ बंदे कितने हैं और?
हमारे साथ अभी तो नौ बंदा है का।
नहीं नहीं, नौ बंदे नहीं, केदारनाथ जाने वाले।
केदारनाथ जाने वाला सिर्फ मैं हूँ।
ओ तेरा <laughs> नहीं, किसी से बात नहीं किया होगा। अगर देख तू बोलेगा किसी को भी किसी ने जाना है तो शायद तैयार हो जाए।
नहीं, जाने वाला होगा तो हमारे साथ जो इंदल था ना, पहले हमारे साथ बंदा था, दो बंदे था, वो जाएगा।
हाँ, हो जाने के लिए रेडी। हाँ, ये भी बात है। अच्छा, अभी अ, देश को कितने लोग वापसी जा रहे हैं?
देश को तो अभी बंदे कोई ठीक नहीं होता है जाने का, किसी का मन हो गया जाने को घर को, किसी को नहीं जाने का।
अच्छा, किसी को जाने का नहीं अभी, पूरा पूरा बैठा नहीं बात अभी है।
हाँ।
हाँ, कुछ रह भी सकते हैं, कुछ जा भी सकते हैं। तू तू तो जाएगा कि नहीं?
मैं तो रहूंगा यहीं पंजाब ही रहूंगा, साल भर के इधर ही, साल भर के बाद ही कहीं जाऊंगा घर को जाना होगा।
अच्छा, पंजाब में रहे। ओ वाह जी वाह। अच्छा, इंदर की बहन का शादी हो गया?
उसका हो गया।
अच्छा, बढ़िया हो गया। कोई बात बूत हुई उससे कि नहीं?
बढ़िया से हुआ ब्याह शादी तो बढ़िया से हो गया।
अच्छा वाह, चलो ठीक हो गया काम।
फोन किया था उससे, अभी इंदल से बात नहीं हुआ है, हमारे घर पर बात हुआ तो बोल रहा है कि हाँ एक ही इसका घर है, इस हमारा घर यहाँ पर है, उसका घर यहाँ पर है।
हाँ, अच्छा, नहीं एक ही गांव से हो आप? ए, ए, एक ही साथ में है, साथ ही साथ में है।
हाँ सामने।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਜਿਹੜਾ ਦੂਆ ਲੜਕਾ ਸੀਗਾ ਜੀ ਇੰਦਰ, ਉਹ ਜਿਹਨੂੰ ਮੈਂ ਪਿੱਛੇ ਚੜਾ ਕੇ ਆਇਆ ਸੀਗਾ ਜੀ, ਉਹ ਇੱਥੇ ਤੇ ਮਤਲਬ ਟ੍ਰੇਨਾਂ ਬੰਦ ਹੋਈਆਂ ਹੋਈਆਂ ਇੱਕ ਤਾਂ ਪੰਜਾਬ ਦੇ ਵਿੱਚ, ਉਹ ਫਿਰ ਅੰਬਾਲੇ ਤੇ ਚੜਾਏ ਸੀਗੇ ਉਹ, ਪਰ ਰੋਪੜ ਤੋਂ ਚੜਾਤੇ ਸੀ ਮੈਂ ਤਾਂ ਬੱਸ ਉਹ, ਤੇ ਉਹ ਫਿਰ ਅੰਬਾਲੇ, ਅੰਬਾਲੇ ਤੋਂ ਬਾਅਦ ਗਏ ਸੀਗੇ ਗਾਹਾਂ। ਹੁਣ ਇਹਦੀ ਕੇਦਾਰਨਾਥ ਵਾਲੀ ਕਿਵੇਂ ਪੂਰੀ ਕਰੀਏ, ਮੈਨੂੰ ਤਾਂ ਸਮਝ ਤੋਂ ਬਾਹਰ। ਕੇਦਾਰਨਾਥ ਹੈ ਪਹਾੜਾਂ ਵਿੱਚ, ਉੱਤਰਾਖੰਡ 'ਚ ਪੈ ਜਾਂਦਾ ਜਾ ਕੇ ਉਹ। ਇੱਕ ਫਿਲਮ ਵੀ ਆਈ ਸੀ ਕੇਦਾਰਨਾਥ, ਮੈਂ ਦੇਖੀ ਵੀ ਸੀਗੀ, ਬਹੁਤ ਹੜ੍ਹ ਹੁੜ ਜਿਹੇ ਆਏ ਤੇ ਸ਼ਿਵਜੀ ਵਾਲਾ ਹੀ ਆ, ਸ਼ਿਵਜੀ ਦਾ ਮੰਦਿਰ ਆ ਉਹ।
ਆਉਂਦੇ ਆ ਮੂਡ। ਸ਼ਿਵ ਜੀ ਵੀ ਦੇ ਨਾਲ ਮੇਰੀ ਪੁਰਾਣੀ ਸਾਂਝ ਰਹੀ ਹੈ ਕਿਸੇ ਸਮੇਂ, ਅਤੇ ਫਿਰ ਆਪਾਂ ਬੰਦੇ ਨੂੰ ਚਲੋ ਸਾਰੇ ਧਰਮਾਂ ਨੂੰ ਸਤਿਕਾਰ ਕਰਨਾ ਚਾਹੀਦਾ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ। ਅਤੇ ਹੁਣ ਆਪਾਂ ਮਾਰ ਕੇ ਆਉਂਦੇ ਜੀ ਗੰਨੇ ਦੇ ਵਿੱਚ ਗੇੜਾ ਗਾਹਾਂ। ਮੈਂ ਛਕਦਾ ਜੀ ਇੱਕ ਪ੍ਰਸ਼ਾਦਾ ਇਹਦੇ ਕੋਲ ਪਹਿਲਾਂ ਤਾਂ, ਅਤੇ ਟੇਸਟ ਦੇਖ ਕੇ ਉਹ ਤੋਂ ਬਾਅਦ ਦੇ ਵਿੱਚ ਗੰਨੇ 'ਚ ਜਿਹੜਾ ਕੱਖ ਗੁੱਡਿਆ ਸੀ ਉਹ ਦੇਖ ਕੇ ਆਉਂਦੇ ਜੀ।
ਲਓ ਜੀ, ਥੋੜ੍ਹੇ ਜਿਹੇ ਆਹ ਡੀਲਾ ਜਿਹੜਾ ਉਹ ਕੰਮ ਖਰਾਬ ਕਰੂਗਾ ਮੈਨੂੰ ਲੱਗਦਾ। ਡੀਲਾ ਦੁਬਾਰੇ ਹੋ ਗਿਆ ਜਿੱਕਣਾ ਉਹਨਾਂ ਨੇ ਪੱਟਿਆ ਨਹੀਂ ਸਵਾਰ ਕੇ ਪ੍ਰੋਪਰ ਢੰਗ ਨਾਲ। ਆਹ ਦੇਖਣ ਹੁਣ ਵਿੱਚ ਵਿੱਚ ਕਾਫੀ ਜਗ੍ਹਾ ਖੜਾ ਇਹ, ਬਾਕੀ ਦਾ ਕੱਖ ਵਾਲਾ ਤਾਂ ਹੋ ਗਿਆ ਤਕਰੀਬਨ ਸਫਾਇਆ ਜਿਹਾ। ਇੱਕ ਬਾਈ ਕਹਿੰਦਾ ਤਾਂ ਕਹਿੰਦਾ ਵੀ ਉਹ ਰੂਟਾਵੀਟਰ ਟਾਈਪ ਜਿਹਾ ਹੈਗਾ, ਕਹਿੰਦਾ ਘੁਮਾ ਕੇ ਦੇਖਿਓ ਸਾਡੇ ਜਸਪਾਲ ਭਾਜੀ, ਉਹਨਾਂ ਕੋਲ ਤੇ ਪੁੱਛ ਕੇ ਦੇਖਦਾ ਜੇ ਬਣਦੀ ਹੋਈ ਗੱਲ। ਇਹਦੇ ਵਿੱਚ ਦੇਖਦੇ ਹਾਂ ਘੁਮਾ ਕੇ ਜੇ ਕਿਸੇ ਲੋਟ ਆਈ ਕਹਾਣੀ। ਤੇ ਹੋ ਗਈ ਸਫਾਈ ਸੋਹਣੀ। ਫਿਰ ਹੁਣ ਥੋੜ੍ਹੇ ਕੁ ਦਿਨਾਂ ਤੱਕ ਰੇਹ ਜਾਂ ਗੇਰ ਕੇ ਫਿਰ ਲਾਵਾਂਗੇ ਇਹਨੂੰ ਪਾਣੀ। ਬਾਕੀ ਇੱਕ ਦਵਾਈ ਆਈ ਪਈ ਹੈ, ਔਨਲਾਈਨ ਮੰਗਵਾਈ ਸੀਗੀ, ਅਤੇ ਉਹਦਾ ਵੀ ਸਪਰੇਅ ਕਰ ਦੇਣੀ ਹੈ, ਪਾਣੀ ਲਾ ਕੇ ਹੀ ਕਰਾਂਗੇ ਉਹ ਵੀ। ਐਂ ਤਾਂ ਹੁਣ ਇੱਕ ਸੈਂਪਰਾ ਦਵਾਈ ਕਰਨੇ ਨੂੰ ਹੈਗੀ ਤੀ, ਉਹ ਦੇਖਦੇ ਹਾਂ। ਉਹ ਜੀ ਉਹ ਜੀ ਆਪਣੀ ਡੀਲੇ ਦੀ ਗੋਹ ਵਾਲੀ ਹੈ, ਕਿਤੇ ਕਿਤੇ ਪੰਗਾ ਜਿਹਾ ਗੋਹ ਵਾਲਾ ਵੀ ਹੋਇਆ ਵਾ। ਚਲੋ ਬਾਕੀ ਇੱਧਰ ਛਟੀਆਂ ਸਾਡੇ ਇੱਧਰਲੇ ਪਾਸੇ ਜ਼ਿਆਦਾ ਸੁੱਕ ਗਈਆਂ, ਇੱਧਰ ਠੀਕ ਖੜਾ ਗੰਨਾ ਸਾਰਾ ਹੀ। ਆਹ ਤੀਏ ਸਾਲ ਵਾਲਾ ਗੰਨਾ ਖੜਾ ਜੀ, ਪਾਪਾ ਜੀ ਕਹਿੰਦੇ ਰੱਖ ਲੈਂਦੇ, ਸੋਹਣਾ ਖੜਾ ਹੈ, ਬਥੇਰਾ ਵਧੀਆ ਹੋਇਆ ਵਾ ਇਹ ਵੀ। ਇੱਧਰ ਰਾਜੂ ਬਾਈ ਦਾ ਬਾਜਰਾ, ਅਤੇ ਇਹਦੀ ਪਾਪਾ ਜੀ ਨੇ ਇੱਕ ਵਾਰ ਹੌਲੀ ਹੌਲੀ ਕਰਕੇ ਗਡਾਈ ਕਰਤੀ ਸੀਗੀ, ਪਰ ਹੁਣ ਦੁਬਾਰੇ ਕੱਖ ਜਿਹਾ ਫੇਰ ਹੈਗਾ, ਪਰ ਦੱਬ ਲਿਆ ਇਹਨੇ, ਸ਼ੌਰਾ ਜਿਹਾ ਬਣ ਗਿਆ ਹੁਣ ਵਿੱਚ ਤੇ। ਇਹ ਵੀ ਸੋਹਣਾ ਹੈ ਵਾਹ। ਅਤੇ ਸ਼ੈੱਡ ਦਾ ਕੰਮ ਹੈ ਜੀ ਥੋੜ੍ਹਾ ਜਿਹਾ ਕੁ ਹੁਣ ਲੈ ਕੇ ਆਉਣਾ ਜੀ ਜਾਲੀ, ਅਤੇ ਉਹ ਬੰਦੇ ਨਾਲ ਹੱਲ ਸੰਪਰਕ ਦੁਬਾਰੇ ਇੱਕ ਵਾਰ ਫੇਰ ਕਰਨਾ ਵੀ ਕਿੰਨੇ ਦਾ ਦੇਣਾ ਸਮਾਨ, ਪੁੱਛ ਲੈਂਦੇ ਹਾਂ। ਸਮਾਨ ਵਧੀਆ ਸੀਗਾ ਜੀ ਉਹ, ਸਮਾਨ ਦੇ ਵਿੱਚ ਕੋਈ ਕਮੀ ਨਹੀਂ ਸੀਗੀ। ਅਤੇ ਉਹ ਕਹਿੰਦੇ ਸੀ ਵੀ ਜੇ ਕੋਈ ਤਿੜਕਿਆ ਹੋਇਆ ਵਿੱਚ ਕੋਈ ਖਰਾਬ ਆਪਣਾ ਛੱਡ ਜਿਓ, ਕਹਿੰਦੇ ਉਨੇ ਪੈਸੇ ਘੱਟ ਕਰ ਲਿਓ। ਅਤੇ ਮਿਹਰ ਸਿੰਘ ਨੂੰ ਕਰਕੇ ਫੋਨ ਹੁਣ ਮੈਂ ਪੁੱਛਦਾ ਉਹਨੂੰ ਵੀ ਕਿੰਨਾ ਕੁ ਦਾ ਕਹਿੰਦਾ ਭਾਈ ਸਮਾਨ ਉਹ। ਬਾਕੀ ਪੱਖੇ ਥੋੜ੍ਹੇ ਜਿਹੇ ਵੱਡੇ ਆ ਉਹਨਾਂ ਦੇ ਕੋਲ, ਜਾਣੀ ਉਹ ਬੜੀ ਬੜੇ ਪੱਖੇ ਤਾਂ ਸੀਗੇ ਉਹਨਾਂ ਦੇ, ਚੌੜਾਈ ਵਿੱਚ ਕਾਫੀ ਜ਼ਿਆਦਾ ਸੀਗਾ, ਸਾਡੇ ਵਾਲਾ ਚੌੜਾਈ ਵਿੱਚ ਘੱਟ ਆ। ਅਤੇ ਮੈਨੂੰ ਦੋ ਵੀਰਿਆਂ ਦਾ ਫੋਨ ਵੀ ਆਇਆ, ਕਹਿੰਦੇ ਤੁਹਾਡੇ ਤਾਂ ਕੂਲਰ ਵਾਲੇ ਪੱਖੇ ਹੀ ਚੱਲ ਪੈਣੇ, ਜਿਹੜੇ ਕੂਲਰ ਵਾਲੀਆਂ ਮੋਟਰਾਂ ਹੁੰਦੀਆਂ, ਵੀ ਕੂਲਰ ਕਈ ਵਾਰ ਪਏ ਹੁੰਦੇ ਖਰਾਬ ਖਰੂਬ ਘਰ ਦੇ ਵਿੱਚ, ਵੀ ਉਹ ਉਹਨਾਂ ਨੂੰ ਫਰਜੇ ਲਵਾ ਲਿਓ। ਮੈਂ ਵੀ ਪਹਿਲਾਂ ਪਿੱਛੇ ਜੇ ਫਰਜਾ ਲਵਾਇਆ ਪਤਾ, ਇੱਕ ਸਾਡੀ ਮੋਟਰ ਦੇ ਉੱਪਰ ਵੀ ਹੈਗਾ, ਉਹ ਪਿੰਡ ਵਾਲੀ ਮੋਟਰ ਪਰ ਜਿੱਥੇ ਮਲਕੀਤ ਬਾਈ ਦੀ ਟੀਮ ਟੂਮ ਜੀ ਬੈਠਦੀ ਹੁੰਦੀ ਸਾਰੀ ਜਣੀ, ਉੱਥੇ ਵੀ ਹੈਗਾ ਉਹ ਇੱਕ ਲੱਗਿਆ ਹੋਇਆ ਫਰਜੇ, ਫਰ ਲਿਆ ਕੇ ਵੀ ਉਹ ਲਾ ਲਿਓ, ਵੀ ਇੰਨਾ ਖਰਚਾ ਕਰਨੇ ਦੀ ਲੋੜ ਨਹੀਂ। ਚਲੋ ਜੇ ਉਹ ਪੱਖੇ ਜਿਹੜਾ ਉੱਦਣ ਦਿਖਾਇਆ ਸੀਗਾ ਤੁਹਾਨੂੰ ਪੋਲਟਰੀ ਫਾਰਮ ਵਾਲਾ, ਗਿਆਰਾਂ ਹਜ਼ਾਰ ਰੁਪਏ ਦਾ ਪੱਖਾ ਇੱਕ ਦੱਸਦੇ ਸੀ, ਇੱਕ ਪੱਖਾ ਕਹਿੰਦੇ ਗਿਆਰਾਂ ਹਜ਼ਾਰ ਰੁਪਏ ਦਾ ਆਇਆ ਉਹ।
ਇੱਧਰ ਨੂੰ ਵੀ ਬਣਾ ਦੀ ਹੁਣ, ਇੱਧਰ ਨੂੰ ਬਣਾ ਲਾ।
ਵਾਹ ਭਾਈ,
ਹਲੇ ਹੋ ਲਾਣ ਦੇ, ਹੋ ਲਾਣ ਦੇ ਵੀਰ ਜੀ,
ਉਹ ਮੈਂ ਭਾਈ ਟੈਨਸ਼ਨ ਨਾ ਲੈ, ਮੈਂ ਉਹ ਜੁੜ ਨਾ ਜਾਵੇ, ਮੈਂ ਕਹਿੰਦਾ ਜੁੜ ਨਾ ਜਾਵੇ।
ਉਹ ਜੁੜਦੀਆਂ ਨਹੀਂ ਵੀਰ ਜੀ, ਇਹ ਮਾੜਾ ਜਿਹਾ ਸੇਕ ਲੱਗ ਲੈਣ ਦੇ ਇਹਨਾਂ ਨੂੰ।
ਅੱਛਾ, ਤੈਨੂੰ ਵੀ ਕੋਲ ਬੈਠੇ ਬੈਠੇ ਨੂੰ ਪਤਾ ਲੱਗ ਗਿਆ ਹੈ ਵੀ ਜਲੇਬਾਂ ਕਿਵੇਂ ਬਣਦੀਆਂ ਹੈ।
ਹਾਂਜੀ ਹਾਂ, ਇਹਨਾਂ ਨੂੰ ਹਾਂ, ਇਹਨਾਂ ਨੂੰ ਥੋੜਾ ਜਿਹਾ
ਅੱਛਾ ਠੀਕ ਹੈ,
ਬੈਠੇ ਸਵੇਰ ਦੇ ਤਜਰਬਾ ਦਾ ਮਾੜਾ ਮੋਟਾ ਆਏ ਜਾਂਦਾ ਹੈ ਜੀ।
ਦੇਖੋ ਬਈ ਇਹ ਗੱਲ ਥੋੜਾ ਨਹੀਂ ਤੇਰੀ ਬਈ, ਇਹ ਗੱਲ ਥੋੜਾ,
ਹਾਂਜੀ ਹਾਂਜੀ,
ਇਹ ਗੱਲ ਥੋੜਾ ਨਹੀਂ।
ਕਿਉਂਕਿ ਜਲੇਬੀ ਜਿਹੜੀ ਹੁੰਦੀ ਆ ਇਹ ਫਿਰ ਥੋੜੀ ਥੋੜੀ ਚੱਲੀ ਜਾਂਦੀ ਆ।
ਅੱਛਾ,
ਹਾਂਜੀ ਹਾਂਜੀ
ਸਾਡਾ ਪ੍ਰਧਾਨ ਜੀ ਠੇਕੇਦਾਰ ਬੈਠਾ ਉੱਧਰ, ਉਹਦੇ ਪਨੀਰ ਕੱਟ ਰਿਹਾ
ਹਾਂ ਹਾਂ, ਹੋਰ ਕਿਆ।
ਹੈਂ। ਕੁਛ ਹੈ ਨੇੜੇ ਤੇੜੇ ਜੇ ਹੈਗਾ, ਨੇੜੇ ਤੇੜੇ ਤਾਂ ਹੈਗਾ,
ਹਾਂ, ਕੁਛ ਨਾ ਕੁਛ ਹੈਗਾ ਗੁਣ,
ਤਾਂ ਹੀ ਕਰ ਆਇਆ।
ਕੁਛ ਨਾ ਕੁਛ ਗੁਣ ਹੈਗਾ।
ਉਹ ਲੱਗੇ ਵੇ ਕਿ ਤੂੰ ਵੀ ਬੈਠਦਾ ਰਿਹਾ ਇੱਥੇ ਜਲੇਬੀਆਂ ਕੱਢਣ ਵਾਲੇ ਕੋਲ ਕਿਹ ਟਾਈਮ 'ਚ।
ਬੰਦਾ ਜਿਹੜਾ
ਬੰਦਾ ਉਹੀ ਹੈ ਜਿਹਨੂੰ ਦਸ ਕੰਮ ਆਉਂਦੇ।
ਬੰਦਾ ਅੱਗੇ ਆਉਂਦਾ ਹੌਲੀ ਹੌਲੀ ਬੰਦਾ ਬੰਦਾ
ਇਹ ਮੈਂ ਇੱਥੇ ਲਾ ਦੇਣਾ, ਮੈਂ
ਬਣਾਉਣੇ ਵਾਲਾ ਮੇਰਾ ਭਾਈ ਤੁਹਾਨੂੰ ਪਤਾ ਹੀ ਆ।
ਭਾਈ ਠੀਕ ਹੈ ਜੀ, ਤਾਂ ਹੀ ਬਣੂਗੀ ਮਾੜੀ ਮੋਟੀ, ਬੋਲਾਂਗੇ ਚੱਲਾਂਗੇ।
ਦੱਬੋ ਜੀ।
ਲਓ ਜੀ ਮਹਾਰਾਜ ਦੱਬਤੀਆਂ ਜੀ।
ਬਾਬਾ ਉਹ ਤੂੰ ਇੱਧਰ ਹੋ, ਪਕੌੜੇ ਪਾਣੇ ਮੁੰਡੇ ਨੂੰ।
ਪੀੜੀ ਦਾ ਔਖਾ ਇਹਦਾ ਹੁਣ।
ਲਾਈ ਹੋਈ ਆ ਜਲੇਬੀਆਂ ਨੂੰ।
ਹਾਂ
ਕਹਿੰਦਾ ਮੈਂ ਕਿਹਾ ਪੀੜੀ ਮੰਗਦੇ ਆ ਉਹ, ਕਹਿੰਦੇ, ਮੈਂ ਕਿਹਾ ਉਹ ਜਲੇਬੀਆਂ ਨੂੰ ਬੈਠਾ ਬਾਈ।
ਨਾ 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 ਦੇ ਦੇ ਪੀੜੀ ਆਦੀ ਚਾਹੀਦੀ ਨਾ।
ਹੋ ਗਿਆ।
ਠੰਡਾ ਇਹ ਲਿਆ।
ਮੈਂ ਕੱਢਾਂ?
ਬਸ ਬਸ
ਔਰ ਕਿਆ
ਲੈ ਮੈਂ ਕੱਢਾਂ।
ਬਸ ਬਸ
ਅਸੀਂ ਹਿੱਸਾ ਪਤਾ। ਆ ਜਾ, ਤੂੰ ਵੀ ਆ ਜਾ, ਤੂੰ ਵੀ ਕੱਢ ਚ ਪੂਰ।
ਨਹੀਂ ਲਾਉਣੀ।
ਹਾਂ, ਤੂੰ ਵੀ ਕੱਢ ਲੈ ਹੁਣ। ਉਧਰ ਪਕੌੜੇ ਵਾਲੇ ਹਾਂ, ਪਕੌੜੇ।
ਤੂੰ ਵੀ ਕੱਚੇ ਪਿੱਲੇ ਕਰੀ ਜਾਂਦਾ ਹਨਾ? ਫਿਰ ਨਾਲ ਦੀ ਨਾਲ ਪੱਕੇ ਕਰਨੇ ਆ। ਠੀਕ ਹੈ।
ਲੈ ਬਾਈ ਜੀ, ਇੱਧਰ ਵੀ ਮਾਰਦੀ ਹੁਣ ਜਲੇਬੀ ਲੱਗਿਆ ਕੱਢਣਾ।
ਅੱਛਾ, ਇਹ ਜਲੇਬੀ ਇਹਦਾ ਮੈਂ ਦਿਖਾਤੀ ਪਹਿਲਾਂ।
ਹਾਂ, ਇਹ ਇਹ ਹੈ ਜੀ ਸਾਡਾ ਮੇਨ ਕਾਰੀਗਰ।
ਮੇਨ ਕਾਰੀਗਰ, ਇਹ ਮੇਨ ਕਾਰੀਗਰ ਹੈ।
ਇਹ ਸਾਡਾ ਜੀ ਮੇਨ ਕਾਰੀਗਰ ਜਲੇਬੀਆਂ ਕੱਢਣ ਵਾਲਾ।
ਆਹ ਦੇਖ, ਇਹ ਕਿਹੜਾ ਬਣਦੀ ਗੱਲ। ਅੱਛਾ, ਥੋੜਾ ਜਿਹਾ ਨੀਵਾਂ ਰੱਖਦਾ ਅਸੀਂ, ਥੋੜਾ ਜਿਹਾ ਉੱਚਾ ਰੱਖਦੇ ਆ ਨਾ।
ਜੋ ਕਿ ਹਾਂ ਜੀ, ਜੋ ਕਿ ਭੈਣੀ ਬਾਬੇ ਪੀਰਾਂ ਦੇ ਭੰਡਾਰੇ ਤੇ ਸਪੈਸ਼ਲ ਸਪੈਸ਼ਲ ਜਲੇਬੀ ਕੱਢਣ ਵਾਲਾ ਕਾਰੀਗਰ ਬੁਲਾਇਆ
ਹਾਂ, ਭੈਣੀ ਬਾਬਾ ਪੀਰੇ ਦੇ ਭੰਡਾਰੇ ਦੀ ਸੇਵਾ ਕਰ। ਹਾਂ, ਹੱਥ ਦਾ ਮੁੰਡੇ ਦਾ ਬਹੁਤ ਤੇਜ਼ ਹੈ।
ਹੈ।
ਹਲਵਾਈਆਂ ਦੇ ਢਿੱਡ ਕਾਹਦੇ ਮੋਟੇ ਹੁੰਦੇ ਆ ਪਹਿਲਾਂ ਮੈਨੂੰ ਐਂ ਦੱਸੋ।
ਹੱਥ ਇੱਕ ਗੱਲ ਜੋ ਜੀ, ਹੱਥ ਪੂਰਾ,
ਹਲਵਾਈਆਂ ਦੇ ਢਿੱਡ ਕਾਹਦੇ ਮੋਟੇ ਹੁੰਦੇ, ਮੈਨੂੰ ਐਂ ਦੱਸੋ।
ਕਿਉਂਕਿ ਇਹਨਾਂ ਦਾ ਰੋਜ਼ ਦਾ ਕੰਮ ਬੈਠਣ ਦਾ, ਜਲੇਬੀ ਕੱਢਣ ਵਾਸਤੇ,
ਉਹ ਮਤਲਬ ਤਾਂ ਢਿੱਡ ਮੋਟਾ ਹੋ ਜਾਂਦਾ।
ਤਾਂ ਕਰਕੇ ਕਿਉਂਕਿ ਗੋਡੇ
ਤੇ ਮੇਰਾ ਕਾਹਦੇ ਮੋਟਾ ਹੈ? ਮੇਰਾ ਕਾਹਦੇ ਮੋਟਾ?
ਤੇ ਅੱਜ।
ਕਹਿ ਵੀ ਤੂੰ ਤੂੰ ਹਲਵਾਈਆਂ ਦੇ ਨੇੜੇ ਨੇੜੇ ਰਹਿੰਦਾ ਤਾਂ ਕਰਕੇ।
ਅੱਧੀ ਰਾਤੀ ਮਾਤਾ ਗੁਜਰੀ ਹੋ ਬੈਠੀ ਘੋੜੀਆਂ ਚੜਾਈਆਂ ਗਾਵੇ। ਅੱਧੀ ਰਾਤੀ ਮਾਤਾ ਗੁਜਰੀ ਬੈਠੀ ਘੋੜੀਆਂ ਚੜਾਈਆਂ ਗਾਵੇ। ਅੱਖਾਂ ਦੀਆਂ ਤਾਰਿਆਂ ਦਾ, ਅੱਖਾਂ ਦੀਆਂ ਤਾਰਿਆਂ ਦਾ, ਅੱਖਾਂ ਦੀਆਂ ਤਾਰਿਆਂ ਦਾ, ਅੱਖਾਂ ਦੀਆਂ ਤਾਰਿਆਂ ਦਾ, ਮੈਨੂੰ ਚਾਨਣਾ ਨਜ਼ਰ ਨਾ ਆਵੇ। ਅੱਖਾਂ ਦੀਆਂ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਆਵੇ। ਅੱਖਾਂ ਦੀਆਂ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਆਵੇ। ਅੱਖਾਂ ਦੀਆਂ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਆਵੇ। ਅੱਖਾਂ ਦੀਆਂ ਤਾਰਿਆਂ ਦਾ। ਕੱਲ ਮੈਂ ਸੌਣ ਲੱਗੀ ਤੇਰੇ ਨਾਲ ਹੱਥਾਂ ਦੀ ਜੋੜੀ। ਉਹ ਕੱਲ ਮੈਂ ਸੌਣ ਲੱਗੀ ਮੇਰੇ ਨਾਲ ਹੱਥਾਂ ਦੀ ਜੋੜੀ। ਉਹ ਕੱਲ ਮੈਂ ਸੌਣ ਲੱਗੀ ਤੇਰੇ ਨਾਲ ਹੱਥਾਂ ਦੀ ਜੋੜੀ। ਉਹ ਕੱਲ ਮੈਂ ਸੌਣ ਲੱਗੀ ਮੇਰੇ ਨਾਲ ਹੱਥਾਂ ਦੀ ਜੋੜੀ। ਕੰਧਿਆਂ ਤੇ ਹੱਥ ਫੇਰ ਕੇ ਕਹਿੰਦੀ ਕੱਲ ਮੈਂ ਵੰਡਾਂਗੀ ਲੋਹੜੀ। ਉਹ ਕੰਧਿਆਂ ਤੇ ਹੱਥ ਫੇਰ ਕੇ ਕਹਿੰਦੀ ਕੱਲ ਮੈਂ ਵੰਡਾਂਗੀ ਲੋਹੜੀ। ਕੰਧਿਆਂ ਤੇ ਹੱਥ ਫੇਰ ਕੇ ਕਹਿੰਦੀ ਕੱਲ ਮੈਂ ਵੰਡਾਂਗੀ ਲੋਹੜੀ। ਉਹ ਕੰਧਿਆਂ ਤੇ ਹੱਥ ਫੇਰ ਕੇ ਕਹਿੰਦੀ ਕੱਲ ਮੈਂ ਵੰਡਾਂਗੀ ਲੋਹੜੀ। ਢਿੱਡ ਦਾ ਸੇਕ ਬੁਰਾ, ਢਿੱਡ ਦਾ ਸੇਕ ਬੁਰਾ, ਢਿੱਡ ਦਾ ਸੇਕ ਬੁਰਾ, ਢਿੱਡ ਦਾ ਸੇਕ ਬੁਰਾ, ਮੈਥੋਂ ਸੇਕ ਝੱਲਿਆ ਨਾ ਜਾਵੇ। ਢਿੱਡ ਦਾ ਸੇਕ ਬੁਰਾ, ਮੈਥੋਂ ਸੇਕ ਝੱਲਿਆ ਨਾ ਜਾਵੇ। ਢਿੱਡ ਦਾ ਸੇਕ ਬੁਰਾ, ਮੈਥੋਂ ਸੇਕ ਝੱਲਿਆ ਨਾ ਜਾਵੇ। ਢਿੱਡ ਦਾ ਸੇਕ ਬੁਰਾ। ਉਹ ਪੁੱਤ ਇੱਕ ਹੋਵੇ ਭਾਵੇਂ ਚਾਰ ਹੋਵੇ, ਭਾਵੇਂ ਲੱਖ ਤੇ ਕਈ ਹਜ਼ਾਰ ਹੋਵੇ। ਹੋਵੇ ਹੋਵੇ ਭਾਵੇਂ ਲੱਖ ਤੇ ਕਈ ਹਜ਼ਾਰ ਹੋਵੇ। ਹੋਵੇ ਭਾਵੇਂ ਚਾਰ ਹੋਵੇ, ਭਾਵੇਂ ਲੱਖ ਤੇ ਕਈ ਹਜ਼ਾਰ ਹੋਵੇ। ਹੋਵੇ ਭਾਵੇਂ ਚਾਰ ਹੋਵੇ, ਭਾਵੇਂ ਲੱਖ ਤੇ ਕਈ ਹਜ਼ਾਰ ਹੋਵੇ। ਭਾਵੇਂ ਬਾਪ ਹੋਵੇ ਭਾਵੇਂ ਪੁੱਤ ਹੋਵੇ, ਹੋਵੇ ਭਾਵੇਂ ਪੁੱਤ ਹੋਵੇ, ਭਾਵੇਂ ਪੁੱਤ ਹੋਵੇ, ਬਾਪ ਹੋਵੇ ਨਾ ਪੁੱਤ ਹੋਵੇ, ਕਦੀ ਭਾਵੇਂ ਲੁੱਟ ਹੋਵੇ, ਇਸ਼ਕ ਦੀਆਂ ਭਰੇ ਬਾਜ਼ਾਰ ਇਸ਼ਕ ਦੀਆਂ, ਭਰੇ ਬਾਜ਼ਾਰ ਇਸ਼ਕ ਦੀਆਂ, ਮਿਲਦੀਆਂ ਖਰੇ ਬਾਜ਼ਾਰ ਇਸ਼ਕ ਦੀਆਂ, ਮਿਲਦੀਆਂ ਖਰੇ ਬਾਜ਼ਾਰ ਇਸ਼ਕ ਦੀਆਂ, ਮਿਲਦੀਆਂ ਨਹੀਂ ਬਾਜ਼ਾਰ ਇਸ਼ਕ ਦੀਆਂ, ਮਿਲਦੀਆਂ ਨਹੀਂ ਬਾਜ਼ਾਰ ਇਸ਼ਕ ਦੀਆਂ।
ਮਿਲਦੀਆਂ ਨਹੀਂ ਬਾਜ਼ਾਰ ਵੰਗਾਂ ਇਸ਼ਕ ਦੀਆਂ, ਇਹ ਮਿਲਦੀਆਂ ਨਹੀਂ ਬਾਜ਼ਾਰ ਵੰਗਾਂ ਇਸ਼ਕ ਦੀਆਂ, ਇਹ ਵਿਕਦੀਆਂ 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 ਨਹੀਂ ਬਾਜ਼ਾਰ ਵੰਗਾਂ ਇਸ਼ਕ ਦੀਆਂ। ਮੇਰਾ ਮੁਰਸ਼ਦ ਪਾਵੇ, ਇਹ ਮੁਰਸ਼ਦ ਪਾਵੇ, ਮੇਰਾ ਮੁਰਸ਼ਦ ਪਾਵੇ ਯਾਰ ਵੰਗਾਂ ਇਸ਼ਕ ਦੀਆਂ, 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 ਮੇਰਾ ਮੁਰਸ਼ਦ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਇਹ ਮਿਲਦੀਆਂ ਨਹੀਂ ਬਾਜ਼ਾਰ ਵੰਗਾਂ, ਇਹ ਮਿਲਦੀਆਂ ਨਹੀਂ ਬਾਜ਼ਾਰ ਵੰਗਾਂ ਇਸ਼ਕ ਦੀਆਂ, ਇਹ ਮਿਲਦੀਆਂ ਨਹੀਂ ਬਾਜ਼ਾਰ ਵੰਗਾਂ ਇਸ਼ਕ ਦੀਆਂ, ਨਹੀਂ ਬਾਜ਼ਾਰ ਵੰਗਾਂ ਇਸ਼ਕ ਦੀਆਂ, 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 ਵੰਗਾਂ ਇਸ਼ਕ ਦੀਆਂ।